ਬਜ਼ੁਰਗ ਜਿਹੜਾ ਕਦੇ ਪਰਿਵਾਰ ਦੀ ਓਟ ਸੀ, ਅੱਜ ਸੜਕਾਂ ਤੇ ਲਾਚਾਰ ਤੇ ਇਕੱਲਾ ਦਰਦ ਦੇ ਵਿੱਚ ਤੜਫਣ ਦੇ ਲਈ ਮਜਬੂਰ ਹੋ ਗਿਆ ਹੈ। ਮਾਮਲਾ ਭਵਾਨੀਗੜ੍ਹ ਦਾ ਸਾਹਮਣੇ ਆਇਆ, ਜਿੱਥੇ ਕਿ ਇਨਫੈਕਸ਼ਨ ਦੇ ਨਾਲ ਪੀੜਿਤ ਇੱਕ ਬਜ਼ੁਰਗ ਵਿਅਕਤੀ, ਜਿਸ ਦੇ ਪੈਰ ਦੇ ਇਨਫੈਕਸ਼ਨ ਦੇ ਨਾਲ ਸੜ ਰਹੇ ਨੇ ਦੇ ਦਰਦ ਦੇ ਨਾਲ ਕੰਬ ਰਹੀ ਹੈ, ਉਸ ਦਾ ਇਲਾਜ ਕਰਵਾਉਣ ਦੀ ਥਾਂ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਉਸ ਨੂੰ ਠੁਕਰਾ ਦਿੱਤਾ ਗਿਆ। ਖੁਸ਼ਕਿਸਮਤੀ ਦੇ ਨਾਲ ਸਥਾਨਕ ਐਨਜੀਓ ਦੇ ਮੈਂਬਰਾਂ ਨੇ ਉਸ ਨੂੰ ਦੇਖਿਆ, ਉਸ ਨੂੰ ਚੁੱਕ ਕੇ ਹਸਪਤਾਲ ਪਹੁੰਚਦਾ ਕੀਤਾ ਗਿਆ ਅਤੇ ਉਸ ਦੇ ਇਲਾਜ ਦਾ ਪ੍ਰਬੰਧ ਕੀਤਾ ਗਿਆ, ਜਿਸ ਨਾਲ ਸਾਬਤ ਹੋਇਆ ਮਨੁੱਖਤਾ ਅਜੇ ਮਰੀ ਨਹੀਂ ਹੈ।
ਅਸੀਂ ਇੱਕ ਅ, ਬੇਜ਼ੁਬਾਨ ਜਾਨਵਰਾਂ ਦੀ ਜਿਹੜੀ ਐਨਜੀਓ ਚਲਾਉਂਦੇ ਆ। ਅੱਜ ਤੁਹਾਨੂੰ ਇੱਕ ਮੂੰਹ ਬੋਲਦੀਆਂ ਤਸਵੀਰਾਂ ਦਿਖਾਉਣਾ ਚਾਹੁੰਦੇ ਆ। ਅਸੀਂ ਉਹ ਔਲਾਦਾਂ ਬਾਰੇ ਦੱਸਣਾ ਚਾਹੁੰਦੇ ਆ ਜਿਹੜੇ ਇਦਾਂ ਦੇ ਅ, ਮਾਂ-ਬਾਪਾਂ ਨੂੰ ਜਿਹੜਾ ਅ, ਹਰ ਦਰ-ਦਰ ਦੇ ਉੱਤੇ ਭ- ਭਟਕਣ ਲਈ ਜਿਹੜਾ ਛੱਡ ਦਿੰਦੇ ਆਗੇ। ਤੁਸੀਂ ਇਹ ਜਿਹੜੀ ਹਾਲਾਤ ਆ ਇਹਦੇ ਦੇਖ ਸਕਦੇ ਹੋ, ਜਿਹੜੀਆਂ ਲੱਤਾਂ ਦੇ ਵਿੱਚ ਅ, ਬਾਬਾ ਜੀ ਦੇ ਇਨਫੈਕਸ਼ਨ ਆ ਗਈ, ਕੀੜੇ ਲੱਗੇ ਹੋਏ ਨੇ, ਬਹੁਤ ਜ਼ਿਆਦਾ ਜਿਹੜਾ ਬੁਰਾ ਹਾਲ ਆਗਾ। ਜਿਹੜੇ ਆਪਣਾ ਬਾਥਰੂਮ ਟਾਇਲਟ ਆ ਉਹ ਵਿੱਚੇ ਕਰ ਰਹੇ ਨੇ। ਅਸੀਂ ਕਾਫੀ ਲੰਬੇ ਸਮੇਂ ਤੋਂ ਇਹਨਾਂ ਨੂੰ ਇੱਕ ਡੇਢ ਦੋ ਮੰਥ ਤੋਂ ਜਿਹੜਾ ਅਸੀਂ ਥਾਣੇ ਦੇ ਬਾਹਰ ਜਿਹੜਾ ਦੇਖਦੇ ਆ ਰਹੇ ਆਂਗੇ, ਅ, ਆਉਂਦੇ ਜਾਂਦੇ ਆ, ਜਿਹੜਾ ਇਹਨਾਂ ਦੀ ਕੁਝ ਮਦਦ ਕਰਦੇ ਆ। ਹੁਣ ਕਾਫੀ ਦਿਨਾਂ ਤੋਂ ਇਹਨਾਂ ਦੇ ਜਿਹੜੇ ਹਾਲਤ ਆ ਬਹੁਤ ਜ਼ਿਆਦਾ ਗੰਭੀਰ ਹੋਈ ਪਈ ਹੈਗੀ। ਸੋ ਅਸੀਂ ਜਿਹੜਾ ਇਹਦਾ ਟ੍ਰੀਟਮੈਂਟ ਆ ਜਿਹੜਾ ਸਾਡੇ ਵੱਲੋਂ ਆ ਉਹ ਜ਼ਰੂਰ ਸਾਡੀ ਟੀਮ ਵੱਲੋਂ ਜਿਹੜਾ ਅ, ਕਰ ਰਹੇ ਆ, ਕਿਉਂਕਿ ਅਸੀਂ ਬੇਜ਼ਬਾਨਾਂ ਦੀ ਸੇਵਾ ਕਰਦੇ ਹਾਂ। ਉਹਦੇ ਨਾਲ ਨਾਲ ਜਿੱਥੇ ਵੀ ਸਾਨੂੰ ਇਦਾਂ ਦੇ ਜਿਹੜੇ ਅ, ਬਜ਼ੁਰਗ ਆਦਮੀ ਮਿਲਦੇ ਹੈਗੇ, ਅਸੀਂ ਉਹਨਾਂ ਦੀ ਵੀ ਹੈਲਪ ਜਿਹੜੀ ਕਰਨਾ ਚਾਹੁੰਦੇ ਆ। ਸੋ ਸਾਡੀ ਬੇਨਤੀ ਆ ਕਿ ਇਦਾਂ ਜਿਹੜੇ ਮਾਪਿਆਂ ਨਾਲ ਜਿਹੜਾ ਸਲੂਕ ਆ ਉਹ ਨਾ ਕੀਤਾ ਜਾਵੇ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਵੀ ਤੁਹਾਡੇ ਤੇ ਹੀ ਆਉਣਾਗਾ। ਇਦਾਂ ਹੀ ਤੁਸੀਂ ਇੱਕ ਦਿਨ ਬਜ਼ੁਰਗ ਹੋਣਾ ਤੇ ਤੁਹਾਡੇ ਹਾਲਤ ਵੀ ਇਦਾਂ ਦੀ ਹੋ ਸਕਦੀ ਆ। ਸੋ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਰਾਬਤਾ ਕਰ ਰਹੇ ਹਾਂ ਇੱਕ ਦੋ ਐਨਜੀਓਜ਼ ਨਾਲ ਜਿਹੜੇ ਇਹਨਾਂ ਅ, ਬਜ਼ੁਰਗਾਂ ਨੂੰ ਸਾਂਭਦੇ ਆ। ਸੋ ਉੱਥੇ ਜਾ ਕੇ ਇਹਨਾਂ ਦੀ ਜਿਹੜੀ ਸਾਂਭ ਸੰਭਾਲਾ ਹੋ ਸਕੇ ਮੌਕੇ ਤੇ ਜਾ ਕੇ। ਸੋ ਅਸੀਂ ਤਾਂ ਅ, ਬੇਨਤੀ ਕਰਦੇ ਹਾਂ ਕਿ ਇਹਨਾਂ ਬਜ਼ੁਰਗਾਂ ਨੂੰ ਜਿਹੜਾ ਸਮਾ- ਸਾਂਭ ਸੰਭਾਲਾ ਜਿਹੜੀ ਜ਼ਰੂਰ ਉਹ ਕਰੀ ਜਾਵੇ।
ਹੁਣ ਇਹਨਾਂ ਦਾ ਟ੍ਰੀਟਮੈਂਟ ਲਈ ਇਹਨਾਂ ਨੂੰ ਕਿੱਥੇ ਲੈ ਕੇ ਜਾਓਗੇ ਤੁਸੀਂ?
ਅਸੀਂ ਜੀ ਅ, ਬਾਈ ਜੀ ਨਾਲ ਵੀ ਗੱਲ ਹੋਈ ਆ ਲੁਧਿਆਣੇ, ਅ, ਗੁਰਪ੍ਰੀਤ ਜੀ ਨਾਲ, ਮਿੰਟੂ ਨਾਲ। ਸੇ ਕੱਲ ਜਾਂ ਕੱਲ ਤੋਂ ਅਗਲੇ ਦਿਨ ਇਹਨਾਂ ਦਾ ਜਦੋਂ ਵੀ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਤੇ ਇੱਥੇ ਲਿਜਾ ਕੇ ਜਿਹੜਾ ਇਹਨਾਂ ਨੂੰ ਐਡਮਿਟ ਕਰਕੇ ਜਿਹੜਾ ਇਹਨਾਂ ਦੀ ਕੋਈ ਉੱਥੇ ਦਵਾਈ ਬੂਟੀ ਆ, ਉਹਨਾਂ ਦਾ ਜਿਹੜਾ ਟ੍ਰੀਟਮੈਂਟ ਆ ਉਹ ਚਾਲੂ ਕਰਵਾਵਾਂਗੇ ਜੀ।
ਕਿਵੇਂ?